ਜ਼ਰੂਰ ਉਹਨਾਂ ਨੂੰ ਕੋਈ ਰੋਟੀ ਦਾ ਰਜੀਹਾ ਬਣਨਾ ਚਾਹੀਦਾ ਆ, ਕੋਈ ਨੌਕਰੀ ਦਾ, ਜਿੱਦਾਂ ਹੁਣ ਪੜ੍ਹੇ ਲਿਖੇ ਹੋਏ ਆ। ਹੋਰ ਆ ਦਾਣੇ ਆ, ਦਾਣੇ ਸਾਨੂੰ ਜਿਹੜੇ ਦਿੰਦੇ ਆ ਸਾਨੂੰ 5-5 ਕਿਲੋ ਮਹੀਨੇ ਦਾ, ਇਹ ਤਾਂ ਸਿਰਫ ਸਾਨੂੰ ਇੱਕ ਖਿੱਲਾਂ ਪਾਈਓ ਆ।
ਦਾਣੇ ਤੁਸੀਂ ਕਮਾ ਕੇ ਲੈ ਲਾਂਗੇ, ਨੌਕਰੀ ਦੇ ਦਿਓ।
ਹਾਂ, ਉਹ ਅਸੀਂ ਕਮਾ ਕੇ ਖਾ ਲੈ ਲਵਾਂਗੇ, ਸਾਡਾ ਇਹ ਮਸਲਾ ਆ।
ਅੱਛਾ ਮਾਤਾ ਜੀ, ਤੁਹਾਨੂੰ ਕਿੰਨੀ ਦਿਹਾੜੀ ਮਿਲਦੀ ਹੈ?
ਹਾਂਜੀ, ਸਾਨੂੰ ਜੀ ਦਿਹਾੜੀ ਮਿਲਦੀ ਆ 320 ਰੁਪਏ, 22 ਰੁਪਏ।
ਆਏ ਓਏ ਰੱਬਾ, 322। ਪਸੀਨਾ ਚੋਂਦਾ ਪਿਆ ਔਰ ਸਾਰਾ ਦਿਨ ਇੰਨੀ ਮਿਹਨਤ ਕਰਦੇ ਆ ਕਿ ਗਿੱਚੀ ਤੋਂ ਗਿੱਟੇ ਤੱਕ ਪਸੀਨਾ ਚੋ ਜਾਂਦਾ। ਇੰਨੀ ਧੁੱਪ 'ਚ ਖੜਨਾ ਔਖਾ, ਸਮਝਣਾ ਚਾਹੀਦਾ, ਵੱਡਾ ਦਰਦ ਹੈ। ਦੇਖੋ, ਹਸਬੈਂਡ ਸਿਰ ਤੇ ਨਹੀਂ ਹੈ, ਬੱਚੀਆਂ ਨੂੰ ਵੀ ਪਾਲਣਾ, ਬੱਚੇ ਤੇ ਕਹਿੰਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੀ ਪਈਆਂ ਤਾਂ ਜੋ ਘਰ ਦਾ ਗੁਜ਼ਾਰਾ ਚੱਲੇ। ਕਈ ਕਹਿੰਦੇ ਨਾ ਮੀਂਹ ਪੈਂਦਾ ਤਾਂ ਹੰਝੂ ਲੁੱਕ ਜਾਂਦੇ, ਇਹਨਾਂ ਦੇ ਪਸੀਨੇ 'ਚ ਲੁੱਕ ਜਾਂਦੇ। ਉਹ ਮਾਂ ਨੇ ਪਸੀਨਾ ਪੂੰਝਣ ਦੇ ਬਹਾਨੇ ਆਪਣੇ ਹੰਝੂ ਪੂੰਝ ਲਏ ਆ। ਤਾਂ ਇਹ ਦਰਦ ਹੈ ਜੀ ਇਹਨਾਂ ਦਾ ਦਰਦ। ਮਾਤਾ ਜੀ, ਤੁਸੀਂ ਦੱਸੋ,
ਹਾਂਜੀ, ਅਸੀਂ ਵੀ ਬਸ ਏਦਾਂ ਹੀ ਆ ਜੀ ਸਵੇਰ ਨੂੰ ਸਾਜਰੇ।
ਉਮਰ ਕਿੰਨੀ ਤੁਹਾਡੀ ਜੀ?
ਉਮਰ ਮੇਰੀ ਹੋਣੀ ਆ 50-60 ਸਾਲ ਦੀ
ਯਾ ਕਿੱਥੇ ਮਾਤਾ, ਉੱਦਾਂ ਜਨਾਨੀਆਂ ਨੂੰ ਘੱਟ ਦੱਸਣ ਦੀ ਆਦਤ ਹੁੰਦੀ ਆ, 70 ਦੇ ਗੇੜ 'ਚ ਤਾਂ ਹੋਊਗੀ।
ਹੋਣੀ ਆ। ਹਾਂਜੀ, ਸਾਜਰੇ ਪਿੰਡ 'ਚ ਕੰਮ ਕਰਨ ਜਾਈਦਾ, ਝਾੜੂ ਪੋਚੇ ਲਾਉਣ ਜਾਈਦਾ, ਫਿਰ ਜਦੋਂ ਨਰੇਗਾ ਚਾਹੀਦਾ।
ਅੱਛਾ, ਤਿੰਨ ਤਿੰਨ ਸ਼ਿਫਟਾਂ ਪੂਰੀਆਂ ਨੇ, ਗਰੀਬੀ ਨੇ।
ਹਾਂਜੀ, ਮਜਬੂਰੀਆਂ ਹੀ ਆ ਹੁਣ, ਗਰੀਬੀਆਂ ਕੀ ਕਰੀਏ, ਰੋਟੀ ਤਾਂ ਖਾਣੀ ਆ ਪੁੱਤ, ਮਾੜੀ ਮੋਟੀ ਮਜਬੂਰੀ ਆ।
ਮਜਬੂਰੀ ਕਾਰਨ ਵੀ ਉਮਰ ਲੱਗਦੀ ਆ ਚਿਹਰਿਆਂ ਤੇ ਚੱਲ।
ਹੋਰ
ਜਦ ਸਰੀਰ ਨੂੰ ਨਹੀਂ ਖੁਰਾਕ ਨਹੀਂ ਮਿਲਣੀ, ਮਿਹਨਤ ਜ਼ਿਆਦਾ, ਪ੍ਰੋਟੀਨ ਨਹੀਂ ਮਿਲਣਾ।
ਹਾਂ
ਮਾਤਾ ਵੀ ਤੁਹਾਡਾ ਕੁਝ ਖਾਣ ਨੂੰ, ਕੋਈ ਸਪੈਸ਼ਲ ਚੀਜ਼ ਖਾਣ ਨੂੰ ਦਿਲ ਕਰਦਾ ਹੋਵੇ?
ਨਾ ਕਿਆ ਭਰਾਵਾ, ਰੋਟੀ ਮਿਲ ਜਾਵੇ ਪੁੱਤ, ਬੱਚਿਓ ਰੋਟੀ ਮਿਲ ਜਾਵੇ।
ਹੋਊਗਾ ਜੀ ਤੇ 322 ਰੁਪਏ ਨੂੰ ਬਣਦਾ ਕੀ ਹੈ ਜੀ? ਇਹ ਤਾਂ ਟਾਈਮ ਪਾਸ ਆ ਮਾੜਾ ਮੋਟਾ ਬਸ ਜੀ, ਕੋਈ ਖਰਚਾ ਖੁਰਚਾ ਨਹੀਂ ਚੱਲਦਾ ਆਪਣੇ ਘਰ ਦਾ ਇਹਦੇ ਨਾਲ।
ਕਿੰਨੀ ਦਿਹਾੜੀ ਹੋਣੀ ਚਾਹੀਦੀ ਹੈ ਨਰੇਗਾ ਵਾਲਿਆਂ ਦੀ?
ਘੱਟ ਤੋਂ ਘੱਟ ਵੀ 600-700 ਤਾਂ ਹੋਣੀ ਚਾਹੀਦੀ ਹੈ ਜੀ ਦਿਹਾੜੀ।
ਡਿਊਟੀ ਕਿੰਨੇ ਤੋਂ ਕਿੰਨੇ ਕਰਦੇ ਹੋ?
ਡਿਊਟੀ ਸਵੇਰ ਨੂੰ ਅਸੀਂ ਕਰੀ ਦੀ 8:30 ਵਜੇ ਜਾਈਦਾ ਜੀ, 5 ਵਜੇ ਤੱਕ ਕਰਦੇ ਆ ਜੀ। ਤੁਰ ਕੇ ਆਉਨੇ ਆ ਨਾਲੇ ਪਿੰਡੋਂ।
ਸਰਕਾਰੀ ਦਫ਼ਤਰ ਆ ਗੜੀ ਪਾਰਟੀ ਪਿੰਡ ਦੀਆਂ ਬੀਬੀਆਂ ਸਾਡੇ ਨਾਲ ਆ, ਅਤਰੋ ਚਤਰੋ ਸਾਰੀਆਂ। ਚਲੋ ਚੁਗਲੀਆਂ ਨਹੀਂ ਕਰਨੀਆਂ, ਅਸੀਂ ਸਰਕਾਰ ਦੀ ਗੱਲ ਕਰਨੀ। ਦੇਖੋ, ਮਿਹਨਤ ਕਰਦੀਆਂ ਔਰ ਦਿਹਾੜੀ ਬਹੁਤ ਘੱਟ ਆ, ਵੇਜਸ ਬਹੁਤ ਘੱਟ ਆ, ਬੜੀ ਮੁਸ਼ਕਲ ਨਾਲ ਪਰਿਵਾਰ ਚੱਲਦਾ। ਮਾਤਾ ਜੀ ਦੇਖੋ, ਰਿਟਾਇਰਮੈਂਟ ਤੋਂ ਹੀ ਵੱਧ ਉਮਰ ਹੋਣੀ ਆ, ਮੇਰੀ ਦਾਦੀ ਵਰਗੀ ਆ, ਮਿਹਨਤ ਕਰਦੀ ਆ। ਸਾਰੇ ਚਿਹਰੇ ਦੇਖੋ ਲੂਸ ਹੋਏ ਪਏ ਗਰਮੀ ਵਿੱਚ। ਔਰ ਜਿਹੜੇ ਲੀਡਰ ਆ ਉਹ ਗੱਡੀਆਂ ਦੀ ਛੱਤ ਦੇ ਉੱਤੇ ਬਹਿ ਬਹਿ ਕੇ ਵੀ ਐ ਲਲਕਾਰੇ ਮਾਰਦੇ ਇੱਕ ਦੂਜੇ ਨੂੰ, ਪਰ ਇਹਨਾਂ ਬਾਰੇ ਕਦੋਂ ਸੋਚਣਗੇ?
ਹਾਂਜੀ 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 ਹਾਂ।
ਮਾਤਾ ਜੀ, ਕੀ ਉਮੀਦ ਹੈ ਹੁਣ? ਕਹਿੰਦੇ ਜੀ ਸਰਕਾਰ ਨਵੀਂ ਆਣੀ ਹੈ ਬਣ ਕੇ। ਹਾਂਜੀ।
ਦੇਖੋ ਜੀ, ਸਾਨੂੰ ਇਹ ਉਮੀਦ ਆ, ਬਸ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਬੱਚੇ ਆ ਜਿਹੜੇ ਪੜ੍ਹਿਓ ਲਿਖਿਓ ਐਦਾਂ ਫਿਰਦੇ ਆ, ਵੀ ਉਹਨਾਂ ਨੂੰ ਕੋਈ ਜ਼ਰੂਰ ਉਹਨਾਂ ਨੂੰ ਕੋਈ ਰੋਟੀ ਦਾ ਰਜੀਹਾ ਬਣਨਾ ਚਾਹੀਦਾ ਆ, ਕੋਈ ਨੌਕਰੀ ਦਾ, ਜਿੱਦਾਂ ਹੁਣ ਪੜ੍ਹੇ ਲਿਖੇ ਹੋਏ ਆ।
ਹੂੰ
ਹੋਰ ਆ ਦਾਣੇ ਆ, ਦਾਣੇ ਸਾਨੂੰ ਜਿਹੜੇ ਦਿੰਦੇ ਆ ਸਾਨੂੰ 5-5 ਕਿਲੋ ਮਹੀਨੇ ਦਾ, ਇਹ ਤਾਂ ਸਿਰਫ ਸਾਨੂੰ ਇੱਕ ਖਿੱਲਾਂ ਪਾਈਓ ਆ।
ਦਾਣੇ ਤੁਸੀਂ ਕਮਾ ਕੇ ਲੈ ਲਾਂਗੇ, ਨੌਕਰੀ ਦੇ ਦਿਓ।
ਹਾਂ, ਉਹ ਅਸੀਂ ਕਮਾ ਕੇ ਖਾ ਲੈ ਲਵਾਂਗੇ, ਸਾਡਾ ਇਹ ਮਸਲਾ ਆ।
ਅੱਛਾ ਮਾਤਾ ਜੀ, ਤੁਹਾਨੂੰ ਕਿੰਨੀ ਦਿਹਾੜੀ ਮਿਲਦੀ ਹੈ ਜੀ?
ਹਾਂਜੀ, ਸਾਨੂੰ ਜੀ ਦਿਹਾੜੀ ਮਿਲਦੀ ਆ 320 ਰੁਪਏ,
ਆਏ ਓਏ ਰੱਬਾ, 322।
ਹਾਂਜੀ।
ਤੇ ਦਿਹਾੜੀਆਂ ਕਿੰਨੀਆਂ ਲੱਗਦੀਆਂ ਸਭ ਮਹੀਨੇ 'ਚ?
ਮਹੀਨੇ 'ਚ 4-5 ਛੁੱਟੀਆਂ ਨਿਕਲ ਜਾਂਦੀਆਂ ਆ। ਕੋਈ ਆਮ ਵੀ ਜੇ ਹੁਣ ਆਪਾਂ ਨੂੰ ਕੰਮ ਹੋਵੇ, ਉਹ ਵੀ ਕਰਨਾ ਪੈਂਦਾ ਆ। ਤੇ ਬਸ ਉਹੀ ਸਾਨੂੰ 20 ਕੁ ਦਿਹਾੜੀਆਂ 20 ਕੁ।
ਲੱਗਦੀਆਂ, ਮਤਲਬ ਅਪਰੋਕਸੀਮੇਟਲੀ 6000 ਰੁਪਇਆ ਬਣਦਾ।
ਹਾਂਜੀ।
ਤੇ 6000 ਨਾਲ ਇੰਨੀ ਮਿਹਨਤ ਕਰਨੀ ਪੈਂਦੀ ਆ, ਫਿਰ ਤਾਂ ਹੀ ਤੁਹਾਡੇ ਨਾਲ ਤਾਂ ਉਹ ਬੀਬੀ ਚੰਗੀ ਜਿਹੜੀ ਕੈਨੇਡਾ ਜਾ ਕੇ ਬੇਰੀ ਤੋੜਦੀ ਆ, ਨਾਲੇ ਉਹਨੂੰ ਪੈਨਸ਼ਨ ਮਿਲੀ ਜਾਂਦੀ ਆ। ਫਿਰ ਬੰਦੇ ਬਾਹਰ ਕਿਉਂ ਜਾਂਦੇ ਆ ਜੀ?
ਅਸੀਂ ਪੁੱਤ ਇੰਨੇ ਜੋਗੇ ਹੈ ਨਹੀਂ।
ਨਹੀਂ, ਜਿੰਨੀ ਮਿਹਨਤ ਤੁਸੀਂ ਇੱਥੇ ਕਰਦੇ ਆ, ਮਤਲਬ ਮੈਂ ਕਹਿਣਾ ਕੀ ਚਾਹੁੰਦਾ, ਸਰਕਾਰਾਂ ਨੂੰ ਸਮਝਣਾ ਚਾਹੀਦਾ, ਜਿੰਨੀ ਮਿਹਨਤ ਇੱਥੇ ਕਰਦੇ ਆ ਉਹਦੇ ਨਾਲੋਂ ਅੱਧੀ ਮਿਹਨਤ ਵੀ ਬਾਹਰ ਕਰਕੇ ਲੋਕ 5 ਗੁਣਾ, 10 ਗੁਣਾ, 20 ਗੁਣਾ ਤੱਕ ਕਮਾਉਂਦੇ ਆ।
ਹਾਂਜੀ, ਇਹ ਤਾਂ ਹੈ।
ਪੈਸੇ ਕੰਮ ਕੀਤੇ।
ਆਪਾਂ ਹੁਣ ਕੀ ਕਰੀਏ, ਜੋ ਹੁਣ ਦੁਨੀਆ ਨੇ ਚੱਲਦਾ ਆ ਕੰਮ, ਉਹੀ ਅਗਲੇ ਨੇ ਸਾਨੂੰ ਦੇਣਾ। ਹੁਣ ਮੇਰਾ ਨਾਮ ਸੁਰਿੰਦਰ ਕੌਰ ਹੈ ਜੀ।
ਤੁਹਾਡਾ ਨਾਂ ਕੀ ਮਾਤਾ ਜੀ? ਸੁਰਿੰਦਰ ਕੌਰ। ਮਾਤਾ ਜੀ, ਮਤਲਬ ਹੁਣ ਤੁਸੀਂ ਸਰਕਾਰ ਜਿਹੜੀ ਵੀ ਬਣਨ ਵਾਲੀ ਆ, ਉਹਨਾਂ ਅੱਗੇ ਇਹੀ ਬੇਨਤੀ ਆ ਕਿ ਬੱਚਿਆਂ ਨੂੰ ਰੋਜ਼ਗਾਰ ਮਿਲੇ।
ਹਾਂਜੀ, ਸਾਡੀ ਇਹ ਆ ਬਸ, ਕਿਉਂ ਸਾਡੇ ਬੱਚੇ ਪੜ੍ਹੇ ਲਿਖੇ ਗਲੀਆਂ ਦੇ ਵਿੱਚ ਉਦਾਂ ਹੀ ਘੁੰਮਦੇ ਆ, ਤੇ ਇਹ ਸਾਡੀ ਮਿਹਨਤ ਆ ਵੀ ਸਾਡੇ ਬੱਚਿਆਂ ਨੂੰ ਕਿਤੇ ਆਪਣਾ ਰਜੀਹਾ ਦੇਣਾ।
ਤੁਹਾਡੇ ਘਰ ਵਾਲਾ ਕੀ ਕੰਮ ਕਰਦਾ ਜੀ?
ਉਹ ਮੁੱਕਿਆ ਹੈ ਜੀ।
ਫਿਰ ਬੱਚੇ ਨਹੀਂ ਕਮਾਉਂਦੇ?
ਬੱਚਾ ਇੱਕ ਕਾਕਾ ਆ, ਤਿੰਨ ਗੁੱਡੀਆਂ ਆ। ਚਲੋ ਉਹ ਮਿਹਨਤ ਮਜ਼ਦੂਰੀ ਮਾੜੀ ਮੋਟੀ।
6000 ਨਾਲ ਕਿੱਦਾਂ ਸਰਦਾ ਜੀ?
ਬਸ ਹੁਣ ਕੀ ਕਰੀਏ, ਤਰਲੇ ਆ, ਆਪ ਬਰੋਬਰ ਕੰਮ ਕਰੀਦਾ ਤਾਂ ਆਪਣਾ ਮਾੜਾ ਮੋਟਾ ਕਬੀਲਦਾ।
ਤਰਲੇ ਆ।
ਕੁੜਤੀਆਂ ਵਿਆਹਤੀਆਂ ਤਿੰਨੇ?
ਤਿੰਨ ਗੁੱਡੀਆਂ ਵਿਆਹੀਆਂ, ਇੱਕ ਦਾ ਉਦਾਂ ਤਲਾਕ ਜਿਹਾ ਹੁਣ ਹੋਇਆ।
ਉਹ ਵੀ ਇੱਕ ਦਰਦ ਹੈ ਸੀਨੇ ਤੇ ਦੇਖੋ ਉਹ ਘਰੇ ਹੀ ਰਹਿੰਦੀ ਆ।
ਹਾਂਜੀ। ਹਾਂਜੀ।
ਤੇ ਦੇਖੋ ਮਾਤਾ ਯਾਰ, ਮਾਤਾ ਸਲੂਟ ਹੈ ਤੁਹਾਨੂੰ ਯਾਰ, ਬਹੁਤ ਮਿਹਨਤ ਕਰਦੇ ਆ ਤੁਸੀਂ। ਦੇਖੋ ਦੇਖੋ, ਹੁਣ ਵੀ ਮੱਥੇ ਤੋਂ ਪਸੀਨਾ ਚੋਂਦਾ ਪਿਆ ਔਰ ਸਾਰਾ ਦਿਨ ਇੰਨੀ ਮਿਹਨਤ ਕਰਦੇ ਆ ਕਿ ਗਿੱਚੀ ਤੋਂ ਗਿੱਟੇ ਤੱਕ ਪਸੀਨਾ ਚੋ ਜਾਂਦਾ। ਇੰਨੀ ਧੁੱਪ 'ਚ ਖੜਨਾ ਔਖਾ, ਸਮਝਣਾ ਚਾਹੀਦਾ, ਵੱਡਾ ਦਰਦ ਹੈ। ਦੇਖੋ ਹਸਬੈਂਡ ਸਿਰ ਤੇ ਨਹੀਂ ਹੈ, ਬੱਚੀਆਂ ਨੂੰ ਵੀ ਪਾਲਣਾ, ਬੱਚੇ ਤੇ ਕਹਿੰਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੀ ਪਈਆਂ ਤਾਂ ਜੋ ਘਰ ਦਾ ਗੁਜ਼ਾਰਾ ਚੱਲੇ। ਮਾਤਾ ਜੀ ਹਮਦਰਦੀ ਹੈ, ਪਰ ਸਰਕਾਰਾਂ ਨੂੰ ਇਹ ਦਰਦ ਵੀ ਸਮਝਣੇ ਚਾਹੀਦੇ ਆ। ਸਿਰਫ ਇਹ ਨਹੀਂ ਕਿ ਮੈਂ ਫਲਾਣੇ ਦੀ ਪਿੱਠ ਲਵਾ ਦੇਣੀ ਆ, ਫਲਾਣੇ ਦੀਆਂ ਗੋਡਣੀਆਂ ਕਰਾ ਦੇਣੀਆਂ, ਨਹੀਂ। ਇਹ ਕਦ ਸਿਰ ਉੱਚਾ ਕਰਕੇ ਕਹਿ ਸਕਣਗੇ ਕਿ ਸਾਨੂੰ ਸਾਡੀ ਸਰਕਾਰ ਤੇ ਮਾਣ ਆ, ਉਹ ਦਿਨ ਕਦ ਆਊਗਾ ਜੀ?
ਜਾਂਦੇ ਆ।
ਇਹਦੇ ਵੀ ਬੱਚੇ ਨਿੱਕੇ
ਬੱਚੇ ਨਿੱਕੇ ਨਿੱਕੇ ਹੀ ਅਸੀਂ ਵੀ ਮੁੱਕ ਗਏ ਸੀ, 24 ਸਾਲ ਹੋ ਗਏ ਆ। ਛੋਟੇ ਛੋਟੇ ਹੀ ਆ, ਵੀ ਪਾਲੇ ਆ, ਵਿਆਹੇ ਆ, ਮਿਹਨਤ ਕਰ ਕਰਕੇ। ਇੱਕ ਕਾਕਾ ਆ।
ਹੁਣ ਵੀ ਸਾਥ ਦਿੰਨੇ ਆ?
ਹਾਂਜੀ, ਹੁਣ ਵੀ ਸਾਥ ਦਿੰਨੇ ਆ। ਹੁਣ ਵੀ ਬਹੁਤ ਔਖਾ ਹੋ ਕੇ ਟਾਈਮ ਪਾਸ ਕਰਦੇ ਆ ਅਸੀਂ।
ਇਹ ਪੀੜ ਨੂੰ, ਇਹ ਦਰਦ ਨੂੰ ਸਮਝੀਏ।
ਕਰਜ਼ੇ ਆ।
ਇਹ ਪਸੀਨੇ ਦੇਖੋ, ਕਈ ਕਹਿੰਦੇ ਨਾ ਮੀਂਹ ਪੈਂਦਾ ਤਾਂ ਹੰਝੂ ਲੁੱਕ ਜਾਂਦੇ, ਇਹਨਾਂ ਦੇ ਪਸੀਨੇ 'ਚ ਲੁੱਕ ਜਾਂਦੇ ਆ। ਉਹ ਮਾਂ ਨੇ ਪਸੀਨਾ ਪੂੰਝਣ ਦੇ ਬਹਾਨੇ ਆਪਣੇ ਹੰਝੂ ਪੂੰਝ ਲਏ ਆ। ਤਾਂ ਇਹ ਦਰਦ ਹੈ ਜੀ ਇਹਨਾਂ ਦਾ ਦਰਦ। ਮਾਤਾ ਜੀ ਤੁਸੀਂ ਦੱਸੋ।
ਹਾਂਜੀ, ਅਸੀਂ ਵੀ ਬਸ ਏਦਾਂ ਹੀ ਆ ਜੀ, ਸਵੇਰ ਨੂੰ ਸਾਜਰੇ।
ਉਮਰ ਕਿੰਨੀ ਤੁਹਾਡੀ ਜੀ?
ਉਮਰ ਮੇਰੀ ਹੋਣੀ ਆ 50-60 ਸਾਲ ਦੀ।
ਯਾ ਕਿੱਥੇ ਮਾਤਾ, ਉੱਦਾਂ ਜਨਾਨੀਆਂ ਨੂੰ ਘੱਟ ਦੱਸਣ ਦੀ ਆਦਤ ਹੁੰਦੀ ਆ, 70 ਦੇ ਗੇੜ 'ਚ ਤਾਂ ਹੋਊਗੀ।
ਹੋਣੀ ਆ, ਹਾਂਜੀ। ਸਾਜਰੇ ਪਿੰਡ 'ਚ ਕੰਮ ਕਰਨ ਜਾਈਦਾ, ਝਾੜੂ ਪੋਚੇ ਲਾਉਣ ਜਾਈਦਾ, ਫਿਰ ਜਦੋਂ ਨਰੇਗਾ ਚਾਹੀਦਾ।
ਅੱਛਾ, ਤਿੰਨ ਤਿੰਨ ਸ਼ਿਫਟਾਂ?
ਹਾਂਜੀ।
ਤੇ ਫਿਰ ਪੈਸੇ ਕਿੰਨੇ ਬਣਦੇ ਜੀ?
ਪੈਸੇ ਕੋਈ 300 ਦਿੰਦਾ, ਕੋਈ 250 ਦਿੰਦਾ, ਕੋਈ 200 ਦਿੰਦਾ।
ਇੰਨੇ ਕੁ ਦਾ ਤਾਂ ਨਾ ਗੋਲ ਗੱਪੇ ਖਾ ਲੈਂਦੀਆਂ ਸ਼ਹਿਰ 'ਚ ਜਨਾਨੀਆਂ ਖੜੀਆਂ, ਤੇ ਇਹ ਸਾਰਾ ਮਹੀਨਾ ਮਿਹਨਤ ਕਰਨ ਤੋਂ ਬਾਅਦ 300 ਰੁਪਇਆ ਮਿਲਦਾ। ਵੇਜਸ ਵੀ ਰੇਟ ਫਿਕਸ ਹੋਣਾ ਚਾਹੀਦਾ।
ਹਾਂਜੀ।
ਤੇ ਮਾਤਾ ਵੀ ਪੂਰੀ ਪੈਂਦੀ ਕਿ ਤਾਂ ਵੀ ਪੂਰੀ ਨਹੀਂ ਪੈਂਦੀ?
ਪੂਰੀ ਫਿਰ ਕਿੱਥੋਂ ਪੈਣੀ ਆ ਜੀ?
ਤਾਂ ਜਿੰਨੀ ਮਿਹਨਤ ਕਰੋ ਉਨੀ ਥੋੜ੍ਹੀ ਆ।
ਹਾਲਾਤ ਸਾਰਿਆਂ ਦੇ। ਮਾਤਾ ਜੀ, ਤੁਸੀਂ ਦੱਸੋ।
ਹਾਂਜੀ ਭਰਾ, ਮੈਂ ਕੀ ਦੱਸਣਾ ਸੀ, ਇਹਨਾਂ ਵਰਗੇ ਹੀ ਆ ਗਰੀਬ ਬੰਦੇ। ਹਾਂਜੀ।
ਤੁਹਾਡੇ ਹਾਸੇ ਪਿੱਛੇ ਦਰਦ ਮਹਿਸੂਸ ਕਰ ਪਾ ਰਿਹਾ।
ਹਾਂਜੀ।
ਗੱਲ ਹੱਸ ਕੇ ਕਰਦੇ ਪਰ ਦਿਲ 'ਚ ਇੱਕ ਦਰਦ ਵੀ ਆ।
ਹਾਂਜੀ, ਕੀ ਕਰਨਾ ਫਿਰ ਹੁਣ, ਨਿੱਕੇ ਨਿੱਕੇ ਬੱਚੇ ਛੱਡ ਕੇ ਆਣੇ ਅਸੀਂ ਆਪਣੇ।
ਤੁਹਾਡੇ ਬੱਚੇ ਕਦੀ ਇੱਦਾਂ ਡਿਮਾਂਡ ਕਰਦੇ, ਪੀਜ਼ਾ ਖਾਓਗੇ, ਬਰਗਰ ਖਾਣੇ ਆ?
ਹਾਂਜੀ, ਕਰਦੇ ਡਿਮਾਂਡ, ਫਿਰ ਹੁਣ ਕੀ ਕਰੀਏ, ਮਜਬੂਰੀ ਦੇ ਮੋਹਰੇ ਆ, ਮਜਬੂਰੀ ਆ ਸਾਡੀ। ਹਾਂਜੀ ਹਾਂਜੀ।
ਫਿਰ ਤੁਸੀਂ ਲੀਡਰ ਦੇ ਤਾਂ ਫੁੱਲ ਸੁੱਟਣ ਜਾਂਦੇ ਆ, ਡਿਊਟੀਆਂ ਲੱਗਦੀਆਂ?
ਨਹੀਂ, ਸਾਡੇ ਕੋਈ ਡਿਊਟੀ ਨਹੀਂ ਲੱਗਦੀ।
ਆਪ ਸਾਰਾ ਦਿਨ ਮਿੱਟੀ 'ਚ ਰੁਲਦੇ ਆ ਤੇ ਲੀਡਰ ਜਦ ਆਉਂਦੇ ਕਹਿੰਦੇ ਸਾਡੇ ਤੇ ਫੁੱਲ ਸੁੱਟ ਦਿਓ।
ਹਾਂਜੀ ਹਾਂਜੀ। ਫੁੱਲ ਸਿੱਟਦਾ, ਹਾਂਜੀ।
ਪਾਣੀ ਫਿਰ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਅਸੀਂ ਆ ਮੋਟਰ ਚੱਲਦੀ ਕੋਲੇ।
ਭਾਈ ਕੋਲੇ ਲਿਆਈ ਦਾ ਪਾਣੀ।
ਹਾਂਜੀ।
ਇਹ ਵੀ ਇੱਕ ਜੀਵਨ ਹੈ, ਆਪਾਂ ਸਮਝੀਏ। ਆਹ ਦੇਖੋ ਬੱਚੇ, ਅੱਜ ਕੱਲ੍ਹ ਦੇ ਬੱਚਿਆਂ ਨੂੰ ਐਕਸ ਤੋਂ ਫੁਰਸਤ ਮਿਲਦੀ, ਰੀਲਾਂ ਤੋਂ ਫੁਰਸਤ ਨਹੀਂ ਮਿਲਦੀ। ਆਹ ਵੀ ਬੱਚੇ ਆ ਜੀ, ਇਹ ਵੀ ਜ਼ਿੰਦਗੀ ਜੀ ਰਹੇ ਆ। ਇਹਨਾਂ ਨੂੰ ਸਮਝੋ, ਕਹਿੰਦੇ 300 ਰੁਪਈਆ, ਮੈਂ ਹੈਰਾਨ ਆ ਮਾਤਾ ਜੀ 70 ਸਾਲ ਦੀ ਉਮਰ ਦੇ ਹੋਣੇ ਆ, 300 ਰੁਪਈਆ ਕਹਿੰਦੇ ਪੂਰਾ ਮਹੀਨਾ ਕੰਮ ਕਰਦੀ ਤਾਂ ਘਰਾਂ ਤੋਂ ਮਿਲਦਾ। ਤੇ ਫਿਰ ਕੋਨਾ ਕੋਈ ਵੀ ਨਹੀਂ ਛੱਡਦੇ ਹੋਣੇ ਕਿ ਆਹ ਵੀ ਕੋਨਾ ਰਹਿ ਗਿਆ ਮਾਤਾ, ਆਹ ਵੀ ਕੋਨਾ ਰਹਿ ਗਿਆ।
ਹੋਰ ਕੀ ਕਰਨਾ ਫੇਰ, ਮਜਬੂਰੀਆਂ ਪੁੱਤ, ਢਿੱਡ ਦੀ ਖਾਤਰ ਸਭ ਕੁਛ ਹੀ ਕਰਨਾ ਪੈ ਜਾਂਦਾ। ਹੋਰ ਢਿੱਡ ਦੀ ਖਾਤਰ ਹੀ ਆ, ਰੋਟੀ ਤਾਂ ਖਾਣੀ ਆ ਪੁੱਤ। ਹੁਣ ਜੇ ਤੇ ਸਰਦੇ ਹੋਵੇ ਤਾਂ ਅਸੀਂ ਏਦਾਂ ਹੀ ਧੰਦੇ ਕਰੀਏ ਬਾਹਰ।
ਮਾਤਾ ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਹੈਗੀ ਪੁੱਤ 58 ਸਾਲ ਦੀ।
58 ਸਾਲ।
ਹਾਂਜੀ।
58 ਦੀ ਨਹੀਂ ਲੱਗਦੀ, ਵੱਧ ਆ।
ਨਹੀਂ ਨਹੀਂ ਨਹੀਂ, ਇੰਨੀ ਆ ਪੁੱਤ, ਹਾਂ ਇੰਨੀ ਆ।
ਪਰ ਫਿਰ ਇਹ ਮਜਬੂਰੀਆਂ ਨੇ, ਗਰੀਬੀ ਨੇ।
ਮਜਬੂਰੀਆਂ ਹੀ ਆ ਹੁਣ, ਗਰੀਬੀਆਂ ਕੀ ਕਰੀਏ, ਰੋਟੀ ਤਾਂ ਖਾਣੀ ਆ ਪੁੱਤ, ਮਾੜੀ ਮੋਟੀ ਮਜਬੂਰੀ ਆ। ਹੋਰ
ਜਦ ਸਰੀਰ ਨੂੰ ਨਹੀਂ ਖੁਰਾਕ ਨਹੀਂ ਮਿਲਣੀ, ਮਿਹਨਤ ਜ਼ਿਆਦਾ, ਪ੍ਰੋਟੀਨ ਨਹੀਂ ਮਿਲਣਾ।
ਹਾਂ।
ਮਾਤਾ ਵੀ ਤੁਹਾਡਾ ਕੁਝ ਖਾਣ ਨੂੰ, ਕੋਈ ਸਪੈਸ਼ਲ ਚੀਜ਼ ਖਾਣ ਨੂੰ ਦਿਲ ਕਰਦਾ ਹੋਵੇ?
ਨਾ ਕਿਆ ਭਰਾਵਾ, ਰੋਟੀ ਮਿਲ ਜਾਵੇ ਪੁੱਤ, ਬੱਚਿਓ ਰੋਟੀ ਮਿਲ ਜਾਵੇ ਸਾਨੂੰ ਬਹੁਤ ਵਾ।
ਅੱਜ ਕੀ ਖਾਣਾ? ਅੱਜ ਆਪਾਂ ਖਾਣਾ ਇਕੱਠੇ।
ਮੈਂ ਕੁਲਫੀ ਖਾਣੀ ਸੀ, ਉਹ ਵੀ ਭਾਈ ਨਟਾ।
ਕੁਲਫੀ ਮੰਗਾਓ ਬਈ, ਪ੍ਰਭ ਕੁਲਫੀਆਂ ਲੈ ਕੇ ਆ ਮਾਤਾ ਲਈ। ਅੱਜ ਕੁਲਫੀਆਂ ਖਾਵਾਂ ਕਿੰਨੇ ਜਾਣੇ ਆਪਾਂ? ਕੁਲਫੀਆਂ ਮੰਗਾਉਣ ਲਈ ਮੁੰਡੇ ਨੂੰ ਭੇਜਿਆ ਤਾਂ ਸੀ, ਪਰ ਆਪਾਂ ਰਾਹੋਂ ਤੋਂ ਤਕਰੀਬਨ 7 ਕਿਲੋਮੀਟਰ ਦੂਰ ਸੂਏ 'ਤੇ ਬੈਠੇ ਸੀਗੇ ਤਾਂ ਕੋਈ ਕੁਲਫੀ ਵਾਲਾ ਮਿਲਿਆ ਹੀ ਨਹੀਂ। ਜਿਹੜਾ ਰੇਹੜੀ ਵਾਲਾ ਲੰਘਿਆ ਸੀ ਕੁਲਫੀ ਵਾਲਾ, ਉਹ ਪਤਾ ਨਹੀਂ ਕਿਹੜੇ ਪਿੰਡ ਵੜ ਗਿਆ। ਪਰ ਫਿਰ ਬੀਬੀਆਂ ਕਹਿੰਦੇ ਕਿ ਪੁੱਤ ਖੇਚਲ ਕਾਹਨੂੰ ਕਰਨੀ ਆ, ਠੰਡਾ ਹੀ ਮੰਗਾ ਲਓ। ਤਾਂ ਆਪਾਂ ਫਿਰ ਬੀਬੀਆਂ ਦੀ ਚੁਆਇਸ ਦੇ ਹਿਸਾਬ ਨਾਲ ਕੋਕ ਅਤੇ ਲਿਮਕਾ ਮੰਗਾ ਲਈ। ਬੀਬੀਆਂ ਇੰਨੇ 'ਚ ਹੀ ਖੁਸ਼ ਹੋ ਗਈਆਂ। ਕਿੰਨੀਆਂ ਭੋਲੀਆਂ, ਕਿੰਨੀਆਂ ਮਾਸੂਮ ਆ, ਠੰਡਾ ਪੀ ਕੇ ਹੀ ਇੰਨੀਆਂ ਦੁਆਵਾਂ ਦੇ ਦਿੱਤੀਆਂ ਜਿਹਦਾ ਕੋਈ ਮੁੱਲ ਨਹੀਂ ਆ। ਬਹੁਤ ਪਿਆਰ ਮਿਲਿਆ ਬੀਬੀਆਂ ਤੋਂ, ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਹ ਪੁੱਤ ਮੈਂ ਬਹਿ ਜਾਓ, ਰੌਣਕਾਂ ਲੱਗੀਆਂ ਪਈਆਂ, ਦਿਹਾੜੀ ਨਿਬੜ ਸੋਹਣੀ ਨਿਬੜ ਗਈ, ਰੌਣਕਾਂ ਲੱਗੀਆਂ ਪਈਆਂ ਜਾਤ ਨੂੰ।
ਚਲੋ ਚੰਗਾ ਜੀ।
ਬਾਥਰੂਮ ਹੈ ਨਹੀਂ। ਅਸੀਂ ਆ ਨਰੇਗਾ ਚ ਆਉਂਦੇ ਆ, ਕੀ ਦਿਹਾੜੀ ਸਾਡੀ ਆ ਜੀ? ਬੱਚੇ ਸਾਡੇ ਛੋਟੇ ਛੋਟੇ ਆ, ਪੇਂਟ ਦਾ ਕੰਮ ਘਰ ਵਾਲਾ ਕਰਦਾ, ਕਿੰਨੇ ਕੁ ਵਾ ਸਰ, ਕਿਤੇ ਕਿੰਨੇ ਕੁ ਕਮਾਉਂਦੇ ਆ, ਕਿੰਨਾ ਕੁ ਕਮਾਉਂਦੇ ਆ ਜੀ?
ਉਹ ਪੀ ਲੈਂਦੀ ਆ ਪਾਣੀ ਮਾਤਾ, ਇੱਕ ਮਿੰਟ ਘਰ ਦੇ।
ਦੱਸੋ ਪਹਿਲਾਂ ਤੁਸੀਂ, ਪੇਂਟ ਦੀ ਦਿਹਾੜੀ ਦੇ ਵਿੱਚ ਕਿੰਨੇ ਕੁ ਪੈਸੇ ਆ ਜਾਊਗੇ? ਪੰਜ ਜੀ ਅਸੀਂ ਖਾਣ ਵਾਲੇ ਆ, ਦੱਸੋ ਜੀ।
ਇੱਕ ਮਿੰਟ, ਮੈਂ ਸਵਾਲ।
ਹਾਂਜੀ।
ਅੱਛਾ।
ਕਿਉਂ ਨਹੀਂ ਪੰਚਾਇਤ ਸਾਡੀ, ਸਾਡਾ ਕਿਉਂ ਨਹੀਂ ਸਾਥ ਦਿੰਦੀ?
ਨਹੀਂ, ਤੁਹਾਡੇ ਘਰ ਗੁਸਲਖਾਨਾ ਨਹੀਂ ਬਣਿਆ?
ਸਾਡੇ ਟੋਇਲਟ ਬਾਥਰੂਮ ਹੈ ਨਹੀਂ ਜੀ, 6 ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਪੰਚਾਇਤ ਨੂੰ ਜਦ ਵੀ ਅਸੀਂ ਕਹੀਏ, ਉਹਦੇ ਕਹਿੰਦੇ ਕੋਈ ਗੱਲ ਨਹੀਂ, ਸਾਡੇ ਪਿੰਡ ਗ੍ਰਾਂਟ ਨਹੀਂ ਆਈ ਹਜੇ। ਸਾਡਾ ਗੜੀ ਪਾਲਟਾ ਆ ਪਿੰਡ ਜੀ।
ਪਿੰਡ 'ਚ ਵੈਸੇ ਬਣੇ ਆ ਵੀ ਜਿਨ੍ਹਾਂ ਦੇ ਘਰ ਨਹੀਂ ਬਣੇ?
ਸਰ ਹਾਂਜੀ, ਪਿੱਛੇ ਜਿਹੜਾ ਪਿੱਛੇ ਬਣਿਆ ਸੀ ਸਰਪੰਚ, ਉਹਨੇ ਬਣਾਏ ਆ, ਪਰ ਸਾਡੇ ਲਈ ਹੈ ਨਹੀਂ ਜੀ।
ਨਹੀਂ।
ਸਾਡੇ ਸਿਰਫ ਪਿੰਡ ਦੇ ਵਿੱਚ ਘੁੰਮ ਕੇ ਦੇਖ ਲਿਓ, ਇੱਕ ਸਿਰਫ ਸਾਡੇ ਘਰ ਟੋਇਲਟ ਬਾਥਰੂਮ ਹੈ ਨਹੀਂ।
ਅੱਛਾ,
ਜਿੰਨੀ ਵਾਰੀ ਸਰਪੰਚ ਪੰਚ ਕੋਲੇ ਜਾਂਦੇ ਆ ਜੀ, ਕਹਿ ਦਿੰਦੇ ਆ, ਕੋਈ ਗੱਲ ਨਹੀਂ, ਸਾਡੇ ਪਿੰਡ ਗ੍ਰਾਂਟ ਸਰ ਇੰਨੀ ਜੇ ਹੋਵੇ ਤਾਂ ਕੱਲ੍ਹ ਨੂੰ ਅਸੀਂ ਧੱਕੇ ਖਾਈਏ।
ਤੇ ਆਪ ਕੋ ਸਮਰੱਥਾ ਵੀ ਨਹੀਂ ਹੈਗੀ ਤੁਹਾਡੇ ਕੋਲ ਬਣਾਉਣ ਦੀ? ਤੇ ਪੰਚਾਇਤੀ ਜਗ੍ਹਾ ਤੇ ਕਿਤੇ ਬਣੇ ਤਾਂ ਟਾਇਲਟ ਬਾਥਰੂਮ?
ਨਹੀਂ ਸਰ, ਹਾਂਜੀ, ਕਿਤੇ ਨਹੀਂ ਹੈ ਸਰ।
ਕਿੰਨੇ ਦਾ ਖਰਚਾ ਜੀ?
ਸਾਡੇ ਸਰ ਹੁਣ ਤੁਹਾਨੂੰ ਟੋਇਲਟ ਬਾਥਰੂਮ ਫਿਰ ਵੀ 10-15 ਦਾ ਤਾਂ ਖਰਚਾ ਆ ਹੀ ਜਾਂਦਾ ਹੈ। ਐਟਮ ਮਹਿੰਗੀ, ਸੀਮੈਂਟ ਮਹਿੰਗਾ, ਕਿੰਨੇ ਆ ਜੀ?
15 ਤੋਂ ਜ਼ਿਆਦਾ ਆ ਜਾਂਦਾ ਜੀ ਟੋਇਲਟਾਂ ਦੇ ਵਿੱਚ।
ਦੱਸੋ ਪਹਿਲਾਂ ਜੀ।
ਸੀਵਰੇਜ ਕਰਨਾ ਸਾਰਾ।
ਨਹੀਂ, ਹਾਂਜੀ, ਫਿਰ ਪੇਂਟ ਦਾ ਕੰਮ ਕਰਦੇ ਆ ਜੀ, ਬੱਚੇ ਛੋਟੇ ਛੋਟੇ ਆ, ਤਿੰਨ ਜੀ ਖਾਣ ਵਾਲੇ।
ਤੇ ਤੁਹਾਡੇ ਹਸਬੈਂਡ ਕੀ ਕਰਦੇ? ਤੇ ਵੋਟਾਂ ਵੇਲੇ ਹੁਣ ਜਦੋਂ ਕੋਈ ਮੰਗਣ ਆਇਆ ਤਾਂ ਫਿਰ ਵੋਟ ਮੰਗਣ ਆਓਗੇ?
ਅਸੀਂ ਦੇਣੀ ਨਹੀਂ ਵੋਟ ਜੀ ਅਸੀਂ ਤਾਂ। ਪਹਿਲਾਂ ਇਹੀ ਡਿਮਾਂਡ, ਅਗਲੇ ਪਹਿਲਾਂ ਕਹਿ ਦਿੰਦੇ ਆ ਜੀ, ਜੇ ਸਾਡੀ ਮੰਗ ਹੀ ਨਹੀਂ ਪੂਰੀ ਕਿਸੇ ਨੇ ਕਰਨੀ, ਫਿਰ ਸਾਨੂੰ ਲੋੜ ਕੀ ਹੈ ਵੋਟਾਂ ਪਾਉਣੇ ਦੀ?
ਪੁਰਾਣੀਆਂ ਮੰਗਾਂ ਪੂਰੀਆਂ ਹੋਈਆਂ?
ਕੋਈ ਵੀ ਨਹੀਂ ਜੀ, ਕਹਿ ਜਾਂਦੇ ਆ ਕੋਈ ਗੱਲ ਨਹੀਂ ਜੀ।
ਬਸ ਆ ਜੀ।
10 ਪਾਸ, ਪਿੰਡ ਕਿਹੜਾ?
ਗੜੀ ਪਾਰਟੀ।
10 ਪਾਸ ਕੀਤੀ ਹੋਈ ਹੈ ਤੇ ਹੁਣ ਕੀ ਕੰਮ ਕਰ ਰਹੇ ਹੋ?
ਬਸ ਆਹੀ ਹੈ, ਨਰੇਗਾ ਦਾ ਹੀ ਹੈ ਜੀ, ਮਾੜਾ ਮੋਟਾ ਕਰਦੇ ਜੀ। ਹਾਂਜੀ।
ਅੱਛਾ, ਤੇ ਘਰ ਵਿੱਚ ਕਮਾਉਣ ਵਾਲੇ ਹੋਰ ਕੌਣ ਕੌਣ ਹੈ?
ਮੁੰਡਾ ਹੈ ਜੀ ਇੱਕ ਮੇਰਾ ਤੇ ਕੁੜੀ ਹੈ ਜੀ, ਬਸ ਦੋਏ ਜਣੇ।
ਆਪਾਂ ਜੇ ਸਰੀਰ ਦੇ ਪੱਖੋਂ ਵੀ ਦੇਖੀਏ ਤਾਂ ਲੱਤ ਦੀ ਤਕਲੀਫ ਹੈ, ਫਿਰ ਕੰਮ ਨੂੰ ਕਿੱਦਾਂ ਕਰਦੇ ਆ ਜੀ?
ਹਾਂਜੀ ਹਾਂਜੀ ਹਾਂਜੀ।
ਸਾਰਾ ਦਿਨ ਬੜਾ ਔਖਾ ਉੱਠਣਾ ਬਹਿਣਾ,
ਬਸ ਰਲ ਮਿਲ ਕੇ ਕਰੀ ਜਾਈਦਾ ਜੀ। ਵੀ ਚਲੋ ਬਹੁਤਾ ਮੈਨੂੰ ਨਹੀਂ ਕਹਿੰਦੇ ਇਹ, ਚਲੋ ਫਿਰ ਜਿੰਨਾ ਉਨਾ ਹੀ ਕਰਨਾ ਪੈਂਦਾ ਜੀ।
ਜਿੰਨਾ ਜਿੰਨਾ ਹੁੰਦਾ ਉਹਨਾਂ ਸਹਿਯੋਗ ਤਾਂ।
ਹਾਂਜੀ
ਹੁਣ ਚਾਹੁੰਦੇ ਕੀ ਹੋ? ਕਿਉਂਕਿ ਸਰਕਾਰਾਂ ਜਿਹਨਾਂ ਨੇ, ਕਿਉਂਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਆ ਉਹ ਬਹੁਤ ਸਾਰੇ ਪ੍ਰੋਮਿਸਸ ਕਰ ਰਹੇ ਆ, ਵਾਅਦੇ ਕਰ ਰਹੇ ਆ।
ਹਾਂਜੀ।
ਤੁਸੀਂ ਕਿਹੜੀ ਗੱਲ ਤੇ ਮਤਲਬ ਆਪਣਾ ਪਹੁੰਚਾਉਣਾ ਚਾਹੁੰਦੇ ਹੋ ਕਿਸੇ ਪੋਲੀਟੀਕਲ ਪਾਰਟੀ ਤੱਕ, ਸਾਰੀਆਂ ਪੋਲੀਟੀਕਲ ਪਾਰਟੀਆਂ ਤੱਕ?
ਅਸੀਂ ਤਾਂ ਇਹੀ ਕਹਿੰਦੇ ਨਰੇਗਾ ਦੀ ਦਿਹਾੜੀ ਵਧਾ ਦੇਣੀ ਜੀ, ਜੇ ਸਾਨੂੰ ਕੰਮ ਹੀ ਇਹ 'ਚ ਕਰਨਾ ਪਊਗਾ ਜੀ। ਤੇ 322 ਰੁਪਏ ਨਾਲ ਬਣਦਾ ਕੀ ਹੈ ਜੀ? ਇਹਦਾ ਟਾਈਮ ਪਾਸ ਆ ਮਾੜਾ ਮੋਟਾ ਬਸ ਜੀ, ਕੋਈ ਖਰਚਾ ਖੁਰਚਾ ਨਹੀਂ ਚੱਲਦਾ ਆਪਣੇ ਘਰ ਦਾ ਇਹਦੇ ਨਾਲ।
ਕਿੰਨੀ ਦਿਹਾੜੀ ਹੋਣੀ ਚਾਹੀਦੀ ਹੈ ਨਰੇਗਾ ਵਾਲਿਆਂ ਦੀ?
ਘੱਟ ਤੋਂ ਘੱਟ ਵੀ 600-700 ਤਾਂ ਹੋਣੀ ਚਾਹੀਦੀ ਹੈ ਜੀ ਦਿਹਾੜੀ।
ਡਿਊਟੀ ਕਿੰਨੇ ਤੋਂ ਕਿੰਨੇ ਕਰਦੇ ਹੋ?
ਡਿਊਟੀ ਸਵੇਰ ਨੂੰ ਅਸੀਂ ਕਰੀ ਦੀ 8:30 ਵਜੇ ਜੀ ਆਈਦਾ ਜੀ, 5 ਵਜੇ ਤੱਕ ਕਰਦੇ ਆ ਜੀ। ਤੁਰ ਕੇ ਆਉਂਦੇ ਆ ਨਾਲੇ ਪਿੰਡੋਂ, ਤੁਰ ਕੇ ਸ਼ਾਮ ਨੂੰ ਜਾਣਾ ਜੀ।
ਸਰਕਾਰੀ ਦਫ਼ਤਰਾਂ ਨਾਲੋਂ ਵੱਧ ਟਾਈਮ, ਸਰਕਾਰੀ ਦਫ਼ਤਰਾਂ ਨਾਲੋਂ ਵੱਧ ਟਾਈਮ ਲਾਉਂਦੇ।
ਹਾਂਜੀ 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 ਹਾਂਜੀ।
ਉਹ 9-10 ਵਜੇ ਖੋਲ੍ਹਦੇ ਆ, ਤੁਸੀਂ 8:30।
ਅਸੀਂ 8:30 ਆ ਜੀ ਇੱਥੇ।
ਆਉਂਦੇ ਨੇ ਆਪਣਾ ਉਹ ਹੈਡ ਦੇ ਲਾ ਉੱਥੇ ਤੱਕ ਵੀ ਅਸੀਂ।
ਪ੍ਰੋਬਲਮ ਕਲੋਨੀਆਂ ਦੀ ਹੈਗੀ ਆ।
ਕਲੋਨੀਆਂ ਸਾਨੂੰ ਮਿਲਣੀਆਂ ਚਾਹੀਦੀਆਂ ਜੀ।
ਤੁਸੀਂ ਜਾ ਘਰ ਜਾ ਕਰ ਪਿੰਡ 'ਚ ਜਾ ਕੇ ਸਰਵੇ ਕਰੋ, ਕਿਸੇ ਕੋ ਘਰ ਦੇ ਕੋਲ 4-5 ਮਰਲੇ ਤੋਂ ਵੱਧ ਹੈ ਨਹੀਂ ਹੈਗਾ।
ਹਾਂ ਹਾਂ, ਨਹੀਂ ਹੈਗਾ
ਜੇ ਉਹ ਪਸ਼ੂ ਰੱਖਦਾ ਘਰ 'ਚ ਆਪਣੇ, ਦੁੱਧ ਇੱਕ ਰਹਿਣ ਲਈ ਜਗ੍ਹਾ ਨਹੀਂ।
ਤੇ ਰਹਿਣ ਨੂੰ ਜਗ੍ਹਾ ਹੈ ਨਹੀਂ ਜੀ।
ਹੁਣ ਦੁੱਧ ਤਾਂ ਪੀਣਾ ਹੀ ਆ ਬੱਚਿਆਂ ਨੇ।
ਹਾਂ, ਜੇ ਹੁਣ
ਪੈਸੇ ਕਿੰਨੇ ਰਹਿੰਦੇ ਜੀ?
ਹਾਂਜੀ,
ਜਿਹੜਾ ਪਿਛਲਾ ਲੰਘ ਗਿਆ, ਉਹ ਤੋਂ ਪਿੱਛੇ ਦੇ ਆਏ ਆ। ਜਿਹੜਾ ਨਵਾਂ ਸਾਲ ਚੜਿਆ ਉਹਦੇ ਆ ਗਏ, ਦੂਏ ਦੇ ਨਹੀਂ ਆਏ। ਜਿਹੜੇ ਪਿੱਛੇ ਲੰਘ ਗਏ, ਪਿਛਲੇ ਦੇ ਨਹੀਂ ਆਏ, ਉਹ ਤਾਂ ਗੂੰਝਾਂ ਪੱਟੀਆਂ ਸੀ।
ਕੰਮ ਵੀ ਸੂਏ ਤੇ ਟੋਏ ਪੱਟੇ ਹੋਏ ਆ, ਟੋਏ ਪੱਟੇ ਅਸੀਂ, ਸਾਨੂੰ ਟੋਇਆਂ ਦੇ ਪੈਸੇ ਨਹੀਂ ਆਏ, ਸਾਤੋਂ ਕੰਮ ਵੀ ਜ਼ਬਰਦਸਤੀ ਜ਼ਿਆਦਾ ਕਰਵਾਇਆ ਗਿਆ ਵਾ।
ਕੌਣ ਠੇਕੇਦਾਰ ਕੌਣ ਸੀ?
ਹਾਂਜੀ।
ਟਰੈਕਟਰ ਕੌਣ ਸੀ?
ਇਹੀ ਤੇ ਇੱਥੇ ਸੂਏ ਤੇ ਐਵੇਂ ਇਹ ਸੀ ਤੇ ਕੰਮ ਕੰਗਾਂ ਦੀ ਕੁੜੀ ਪਤਾ ਨਹੀਂ ਕਰਾਉਂਦੀ ਸੀ, ਪਤਾ ਨਹੀਂ ਮੁੰਡਾ ਭਾਈ ਕਰਾਉਂਦਾ ਸੀ।
ਮੁੰਡਾ ਸੀਗਾ।
ਮਾਤਾ ਲਾਲਾ ਮਾੜੇ ਨੂੰ ਸਾਹ ਵੀ ਅੱਜ ਵੀ ਤੈਨੂੰ।
ਕੋਈ
ਹੁਣ ਕਿਹੜਾ ਕਰੋਨਾ ਦਾਦੇ ਮਕਾਉਣੇ ਦਾ
ਮੁੰਡਾ ਸੀਗਾ।
ਟੋਏ ਪੱਟੇ ਆ ਰਹਿੰਦੇ, ਸਾਨੂੰ ਇਹ ਦੱਸ ਦੇਣ ਵੀ ਨਹੀਂ ਰਹਿੰਦੇ ਹੈਗੇ, ਅਸੀਂ ਨਹੀਂ ਕਹਿੰਦੇ।
ਭਾਈ, ਤੁਸੀਂ ਜ਼ਿੰਮੇਵਾਰ ਹੋ, ਦੱਸੋ।
ਅਸੀਂ ਜ਼ਿੰਮੇਵਾਰ ਨਹੀਂ ਹੈਗੇ।
ਭਾਜੀ।
ਮੇਟ ਇਹਨਾਂ ਦਾ ਜਿਹੜਾ ਆ ਹਾਜ਼ਰੀ ਲਾਉਂਦਾ ਆਨਲਾਈਨ, ਉਹ ਉਹਨੂੰ ਪਤਾ ਹੋਊਗਾ ਵੀ ਕਿੱਦਾਂ ਹਾਜ਼ਰੀ ਲੱਗੀ ਜਾਂ ਮਾਸਟਰ ਭਰ ਕੇ ਭੇਜਿਆ ਜਾਂ ਨਹੀਂ ਭੇਜਿਆ, ਸਾਨੂੰ ਉਹਦੇ ਬਾਰੇ ਕੋਈ ਪਤਾ
ਇਹਨਾਂ ਦਾ ਹੱਲ ਕਿੱਦਾਂ ਕਰਾ ਸਕਦੇ ਹੋ?
ਨਹੀਂ। ਇਹਨਾਂ ਹੱਲ ਇਹਨਾਂ ਨੂੰ ਦੱਸਿਆ ਤਾਂ ਹੈ ਵੀ ਅਫਸਰਾਂ ਨਾਲ ਗੱਲ ਕਰਕੇ ਤੁਹਾਡੇ ਤੋਂ।
ਕਿਹੜੇ ਅਫਸਰ ਗੱਲ ਕਿਹਨਾਂ ਜੇਈ ਸਾਹਿਬ ਕੌਣ?
ਜੇਈ ਸਾਹਿਬ ਨਾਲ ਗੱਲ ਕਰਾਂਗੇ ਆਪਣੇ ਨਾਲ।
ਨੰਬਰ ਹੈਗਾ ਤੁਹਾਡੇ ਕੋਲ?
ਨੰਬਰ ਹੈਗੇ ਆ।
ਦੇ ਦਿਓ ਜੀ, ਜੇਈ ਸਾਹਿਬ ਦਾ ਨੰਬਰ ਦੇ ਦਿਓ।
ਸਤਿ ਸ਼੍ਰੀ ਅਕਾਲ।
ਗੁਰਪ੍ਰੀਤ ਜੀ ਗੱਲ ਕਰ ਰਹੇ ਹੋ?
ਹਾਂਜੀ।
ਨਰੇਗਾ ਆਫੀਸਰ?
ਹਾਂਜੀ।
ਮੈਡਮ, ਮੈਂ ਨਾ ਜੀ ਗੜੀ ਗੜੀ ਭਾਟਾ ਵਿਖੇ ਮੌਜੂਦ ਹੈ ਜੀ, PB-32 Nawanshahr channel ਤੋਂ ਗੱਲ ਕਰ ਰਿਹਾ ਜੀ, ਅਫੀਸ਼ੀਅਲ ਗੱਲ ਕਰ ਰਿਹਾ ਤੁਹਾਡੇ ਨਾਲ ਮੈਂ।
ਗੜੀ ਪਾਟਾ।
ਹਾਂਜੀ ਹਾਂਜੀ।
ਇੱਥੇ ਕੁਝ ਨਰੇਗਾ ਵਾਲੇ ਬੀਬੀਆਂ ਮੇਰੇ ਕੋਲ ਆ, ਕਹਿੰਦੇ ਸਾਡੀ ਕੋਈ ਨਾ ਪੇਮੈਂਟ ਪੈਂਡਿੰਗ ਰਹਿੰਦੀ ਆ ਜੀ।
ਅੱਛਾ ਜੀ ਸਰ।
ਹਾਂ, ਇਹਨੇ ਸੁਣੋਗੇ, ਸ਼ੁਰੂ ਸੁਣੋਗੇ ਇਹਨਾਂ ਦੀ ਗੱਲ, ਕਿਹੜੀ ਰਹਿੰਦੀ ਹੈ ਪੈਂਡਿੰਗ ਜੀ?
ਹਾਂਜੀ ਹਾਂਜੀ ਸਰ, ਬਿਲਕੁਲ, GRS ਵੀ ਹੈ, ਜਿਹੜੀ ਵੀ ਰਹਿੰਦੀ ਹੋਈ ਉਹ ਕਰਵਾ ਦੇਵਾਂਗੇ। ਬਾਕੀ ਜਿਹੜੇ FTOs generate ਹੋ ਚੁੱਕੇ ਆ ਤੇ 15 ਟੂ 1 ਮੰਥ ਲੱਗਦਾ ਵਾ, ਕ੍ਰੈਡਿਟ ਹੋ ਜਾਣਗੇ ਇਹਨਾਂ ਦੀ।
ਚਲੋ, ਇਹਨਾਂ ਦੀ ਇੱਕ ਵਾਰੀ ਗੱਲ ਸੁਣ ਲਓ ਜੀ, ਇਹਨਾਂ ਨੂੰ ਥੋੜੀ ਤਸੱਲੀ ਹੋ ਜਾਏਗੀ।
ਸਰ, ਮੈਂ ਕਰ ਲੂੰਗੀ, ਮੈਂ ਆ ਵੀ ਸਕਦੀ ਇੱਧਰ ਗੜੀ ਪਾਰਟੀ ਦੇ ਸਾਡੀ ਮੀਟਿੰਗ ਚੱਲ ਰਹੀ ਸੀ, ਮੈਂ ਬਸ 5 ਮਿੰਟ ਚ ਫ੍ਰੀ ਹੋ ਕੇ ਫਿਰ ਕਰ ਲੂੰਗੀ ਤੁਹਾਨੂੰ।
ਚਲੋ ਠੀਕ ਹੈ ਜੀ।
ਮੈਨੂੰ ਅਰਜੈਂਟ ਕਾਲਸ ਆ ਰਹੀਆਂ।
ਚਲੋ, ਤੁਸੀਂ ਅਵੇਅਰ ਹੈ ਨਾ ਜਿਹੜੀ ਇਹਨਾਂ ਨੂੰ ਦਿੱਕਤ ਆ ਰਹੀ ਹੈ?
ਹਾਂਜੀ, ਉਹ ਕਰਾਂਗੇ ਅਸੀਂ ਬਿਲਕੁਲ।
ਚਲੋ, ਉਹ ਕਹਿੰਦੇ ਕਰ, ਠੀਕ ਹੈ, ਠੀਕ ਹੈ ਜੀ।